ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਐਨੀਮਲ ਦਿਖਾਉਣੇ ਆ, ਦੋ ਵਹਿੜਾਂ ਦਿਖਾਵਾਂਗੇ ਦੋਸਤੋ ਤੇ ਤਿੰਨ ਮੱਝਾਂ ਦਿਖਾਵਾਂਗੇ। ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਇਹ ਵੀਡੀਓ ਆਪਾਂ ਕਵਰ ਕਰਾਂਗੇ। ਏਰੀਆ ਪਿੰਡ ਨੱਥੂਕੇ, ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸਰਹਾਲੀ ਤਕਰੀਬਨ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਹੈਗੀ ਹੈ ਦੋਸਤੋ। ਪੱਟੀ ਸ਼ਹਿਰ ਤਕਰੀਬਨ ਪੰਜ ਛੇ ਕਿਲੋਮੀਟਰ ਦੂਰੀ ਤੇ ਆ। ਕੈਰੋਂ ਤਕਰੀਬਨ ਇੱਥੋਂ ਪੰਜ ਕੁ ਕਿਲੋਮੀਟਰ ਦੀ ਦੂਰੀ ਤੇ ਹੈਗਾ। ਤੇ ਬਾਈ ਹੈਪੀ ਓਨਰ ਨੇ, ਹੈਪੀ ਵੀਰ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਜਿਹੜੇ ਆ ਦੋਸਤੋ ਚੰਗੇ ਇਸ ਘਰੋਂ ਤੁਹਾਨੂੰ ਮਿਲਣ ਦੀ ਉਮੀਦ ਕਰਦੇ ਆਪਾਂ, ਕਿਉਂਕਿ ਅੱਗੇ ਤੋਂ ਵੀ ਵੀਰ ਵਪਾਰ ਕਰਦੇ ਨੇ ਤੇ ਹੁਣ ਵੀ ਜਿਹੜਾ ਪਸ਼ੂ ਵਪਾਰ ਦਾ ਕੰਮ ਆ ਬਿਲਕੁਲ ਰੂਟੀਨ ਦੇ ਵਿੱਚ ਚਾਲੂ ਹੈਗਾ। ਵਧੇਰੇ ਜਾਣਕਾਰੀ ਜਿਹੜੀ ਆ ਦੋਸਤੋ, ਟੋਟਲ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਦੇ ਪਾਸੋਂ ਜਾਣਕਾਰੀ ਲਵਾਂਗੇ ਤੇ ਚੱਲਦੇ ਹਾਂ ਆਪਾਂ ਵੀਰ ਹੋਣਾਂ ਦੇ ਕੋਲ। ਪਹਿਲੇ ਨੰਬਰ ਤੇ ਦੋਸਤੋ ਜਿਹੜੀ ਇਹ ਮੱਝ ਤੁਸੀਂ ਦੇਖ ਰਹੇ ਹੋ, ਤਕਰੀਬਨ ਇਸ ਦੀ ਇਨਫੋਰਮੇਸ਼ਨ ਆਪਾਂ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਆ ਬਹੁਤ ਵਧੀਆ। ਇੱਕ ਵੀਰ ਆਪਣਾ ਜਿਹੜੇ ਨਵੇਂ ਵੀਰ ਨੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਮੇਰਾ ਹੈਪੀ ਆ, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਪੱਟੀ, ਤਹਿਸੀਲ ਤਰਨਤਾਰਨ।
ਠੀਕ ਹੈ, ਠੀਕ ਹੈ ਵੀਰ ਜੀ। ਹੋਰ ਵੀਰ ਇੱਥੇ ਲਾਗੇ ਬੰਨੇ ਹੋਰ ਕਿਹੜੇ ਨਾਲ ਨਾਲ ਪਿੰਡ ਲੱਗਦੇ ਹੈਗੇ?
ਪਿੰਡ ਆਪਣਾ ਵੀ ਪੱਟੀ ਲੱਗਦਾ ਹੈ, ਵੱਡੀ ਸਰਹਾਲੀ, ਕੈਰੋਂ, ਨਿੱਕੀ ਸਰਹਾਲੀ, ਮੰਡਾ, ਚਾਰ ਚਾਰ ਪੰਜ ਪੰਜ ਕਿਲੋਮੀਟਰ ਦੂਰੀ ਤੇ ਪਿੰਡ ਆਪਣਾ।
ਚਾਰ ਚਾਰ ਪੰਜ ਕਿਲੋਮੀਟਰ ਦੀ ਦੂਰੀ ਆ।
ਹਾਂਜੀ।
ਤੇ ਹੈਪੀ ਵੀਰੇ ਜਿਹੜਾ ਪਸ਼ੂ ਵਪਾਰ ਦਾ ਕੰਮ ਹੀ ਹੈ, ਤੇ ਘਰੇ ਰੱਖੇ ਹੋਏ ਪਸ਼ੂ ਆ ਕਿ ਪਸ਼ੂ ਵਪਾਰ ਦਾ ਕੰਮ ਹੀ ਆ ਆਪਣਾ?
ਹਾਂਜੀ। ਨਹੀਂ, ਇਹ ਵਪਾਰ ਦਾ ਕੰਮ, ਘਰੇ ਆਪਣੇ ਸਾਈਡ ਤੇ ਪਸ਼ੂ ਜੀ। ਹਾਂਜੀ।
ਠੀਕ ਆ, ਪਸ਼ੂ ਵਪਾਰ ਦਾ ਕੰਮ ਹੀ ਆ।
ਹਾਂਜੀ।
ਤੇ ਮਤਲਬ ਕਿ ਪਸ਼ੂ ਆਪਣੇ ਕੋਲ ਆਉਂਦੇ ਰਹਿੰਦੇ ਹਨਾ।
ਹਾਂਜੀ।
ਠੀਕ ਆ। ਤੇ ਪਹਿਲੇ ਨੰਬਰ ਤੇ ਜੇਕਰ ਆਪਾਂ ਇਹ ਮੱਝ ਦੀ ਗੱਲ ਕਰੀਏ ਵੀਰ ਜੀ, ਕੀ ਡਿਟੇਲ ਹੈਗੀ ਇਸ ਦੀ?
ਇਹ ਵੀ ਜੀ ਦੂਜੇ ਸੂਏ ਝੋਟੀ ਸੂਈ ਆ।
ਦੂਜਣ ਆ ਜੀ।
ਹਾਂਜੀ, ਉਧਰ ਦੀ ਝੋਟੀ ਆ, ਦੇਖੋ ਕਾਲੀ ਸ਼ਾਹ ਇੱਕ ਰੰਗ।
ਠੀਕ ਆ, ਠੀਕ ਆ ਜੀ।
ਹਾਂਜੀ।
ਵੇਖੋ ਦੋਸਤੋ, ਬਿਲਕੁਲ ਜੈਡ ਬਲੈਕ ਕਵਾਂਗੇ, ਪੂਛ ਤੋਂ ਲੈ ਕੇ ਮੱਥੇ ਤੋਂ ਲੈ ਕੇ ਦੋਸਤੋ ਇੱਕ ਵੀ ਵਾਲ ਤੁਹਾਨੂੰ ਜਿਹੜਾ ਵਾਈਟ ਸਫੇਦ ਨਜ਼ਰ ਨਹੀਂ ਆਊਗਾ। ਤੇ ਕੱਦ ਕਾਠੀ ਬਹੁਤ ਉੱਚਾ ਹੈਗਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਹੈਗੀ ਏ। ਤੇ ਤਕਰੀਬਨ ਵੇਖੋ ਤੁਸੀਂ ਹਾਈਟ ਲੈਂਥ ਵੇਖੋ, ਬਿਲਕੁਲ ਬੰਦੇ ਜਿੱਡਾ ਕੱਦ ਕਵਾਂਗੇ ਦੋਸਤੋ। ਤੇ ਬੈਕ ਸਾਈਡ ਤੋਂ ਜਿਹੜੀ ਤੁਸੀਂ ਹਵਾਨੇ ਦੀ ਬਣਤਰ ਤੁਸੀਂ ਦੇਖੋ, ਆਹ ਹਵਾਨੇ ਦੀ ਬਣਤਰ ਹੈਗੀ ਆ। ਅੱਜ ਮਾਰਨਿੰਗ ਟਾਈਮ ਆ ਦੋਸਤੋ, ਤੀਹ ਅਕਤੂਬਰ ਨੂੰ ਜਿਹੜੀ ਆਪਾਂ ਸੌਰੀ ਇਕੱਤੀ ਅਕਤੂਬਰ ਨੂੰ ਜਿਹੜੀ ਇਹ ਵੀਡੀਓ ਬਣਾ ਰਹੇ ਆ ਤੇ ਮਾਰਨਿੰਗ ਦਾ ਟਾਈਮ ਸਾਢੇ ਅੱਠ ਤੋਂ ਨੌ ਕੁ ਵਜੇ ਦਾ ਸਮਾਂ ਹੈਗਾ। ਮੈਨੂੰ ਆਉਣ ਦੇ ਵਿੱਚ ਥੋੜ੍ਹੀ ਦੇਰੀ ਹੋ ਗਈ ਆ, ਤਕਰੀਬਨ ਅਜੇ ਧਾਰ ਆ ਜਿਹੜੀ ਦੋਸਤੋ ਚਵਾਈ ਕਰਨੀ ਸੀ ਬਾਈ ਹੋਰਾਂ ਨੇ, ਉਹ ਚਵਾਈ ਡੱਕੀ ਹੋਈ ਸੀਗੀ। ਤੇ ਬਾਕੀ ਹੈਪੀ ਬਾਈ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਇੱਕ ਮਹੀਨਾ ਹੋ ਗਿਆ ਸੂਈ ਨੂੰ ਜੀ।
ਇੱਕ ਮਹੀਨਾ ਹੋ ਗਿਆ। ਮਗਰ ਬੱਚਾ ਕੀ ਆ ਗਿਆ ਜੀ?
ਮਗਰ ਕੱਟੀ ਆ ਜੀ।
ਮਗਰ ਕੱਟੀ ਦੋਸਤੋ ਵੇਖੋ, ਆ ਲਓ, ਮਗਰ ਕੱਟੀ ਆ ਗਈ ਆ। ਠੀਕ ਹੈ ਜੀ। ਤੇ ਹੈਪੀ ਬਾਈ ਦਾ ਮੁੱਲ ਕਿੰਨਾ ਕਰਦੇ?
ਇਹਦਾ ਵੀ ਅੱਸੀ ਹਜ਼ਾਰ ਚ ਮਾਨਤਾ ਨਹੀਂ ਕਰਾਂਗੇ, ਮਾਨਤਾ ਨਹੀਂ ਕਰਾਂਗੇ।
ਅੱਸੀ ਹਜ਼ਾਰ ਦੇ ਵਿੱਚੋਂ। ਤੇ ਦੁੱਧ ਨੈਟ ਕਿੰਨਾ ਚਵਾ ਦੇਂਗਾ ਵੀਰ?
ਬਾਰਾਂ ਕਿਲੋ ਦੁੱਧ ਤਿਆਰ ਹੈ ਜੀ,
ਬਾਰਾਂ ਲੀਟਰ ਦੀ ਚਵਾਈ ਕਰਵਾਉਂਗੇ ਨਾ?
ਕਰਵਾਵਾਂਗੇ ਦੋ ਟਾਈਮ ਦੀ।
ਦੋ ਟਾਈਮ ਕੋਈ ਆ ਕੇ ਚਵਾਈ ਕਰ ਲੇ, ਬਾਰਾਂ ਕਿਲੋ ਦੀ ਚਵਾਈ ਜਿਹੜੀ ਦੋਸਤੋ ਤੁਸੀਂ ਕਰ ਸਕਦੇ।
ਹਾਂਜੀ,
ਇਹਨੂੰ ਖੋਲ ਕੇ ਵੀਰ ਜੀ ਕੱਢ ਕੇ ਬਾਹਰ ਦਿਖਾਈ ਜਾਂਦੇ। ਬਾਰਾਂ ਲੀਟਰ ਦੀ ਚਵਾਈ ਜਿਹੜੀ ਹੈਗੀ ਦੋ ਦੋਸਤੋ ਤੁਸੀਂ ਕਰਨੀ ਹੈਗੀ ਆ, ਤੇ ਦੋ ਟਾਈਮ ਦੀ ਚਵਾਈ ਕਰ ਲਓ, ਦੂਰੋਂ ਨੇੜਿਓਂ ਪਹੁੰਚ ਕੇ ਤਿੰਨ ਟਾਈਮ ਦੀ ਕਰ ਲਓ।
ਪੂਰੀ ਵੱਡੀ ਝੋਟੀ
ਕੱਦ ਕਾਠੀ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਹੈਗਾ, ਬਹੁਤ ਘੱਟ ਮੱਝਾਂ ਦੇ ਵਿੱਚ ਜਿਹੜਾ ਕੱਦ ਕਾਠ ਏਡਾ ਵੇਖਣ ਨੂੰ ਤੁਹਾਨੂੰ ਮਿਲੇਗਾ। ਤੇ ਆਹ ਵੇਖੋ ਅਡਰ ਦੀ ਕੁਆਲਿਟੀ। ਲੈ ਵੀਰ ਘੁਮਾ ਲਓ। ਥਣ ਲੇਵਾ ਚੰਗਾ ਦੋਸਤੋ, ਵਧੀਆ ਚੰਗਾ ਥਣ ਲੱਗਾ ਹੈਗਾ। ਤੇ ਹਵਾਨੇ ਦੀ ਜਿਹੜੀ ਬਣਾਵਟ ਹੈਗੀ, ਬਣਤਰ, ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਆਪ ਨਰਕ ਪਰਖ ਕਰਕੇ ਤਸੱਲੀ ਕਰਕੇ ਤੁਸੀਂ ਜਿਹੜੀ ਇਹ ਮੱਝ ਖਰੀਦ ਸਕਦੇ ਹੋ।
ਜੀ। ਵੀਰ ਜੀ, ਇਹਦਾ ਅਗਲਾ ਥਣ ਅੱਧਾ ਜੋ।
ਅੱਛਾ ਜੀ, ਉਹ ਵੀ ਪਾਈਏ ਚਾਨਣਾ, ਕੀ ਡਿਟੇਲ ਹੈ ਜੀ ਉਹਦੀ?
ਹਾਂਜੀ, ਇਹ 'ਚ ਅੱਧਾ ਦੁੱਧ ਆਉਂਦਾ ਜੋ ਐ ਥਣ ਚ, ਆਹ ਥਣ ਚ।
ਅੱਛਾ ਜੀ, ਮਤਲਬ ਕੁਝ ਕੁ ਧਾਰਾਂ ਕਹਿ ਲਓ,
ਹਾਂਜੀ, ਵੀ ਪਾਈਆ ਖੰਡ ਤੋਂ ਅੱਧਾ ਕਿਲੋ ਘੱਟ ਆਉਂਦਾ ਦੁੱਧ।
ਮਤਲਬ ਇੱਕ ਥਾਂ ਦੇ ਵਿੱਚ ਪਾਈਆ ਕੁ ਦੁੱਧ ਹੋਊਗਾ।
ਹਾਂਜੀ,
ਠੀਕ ਆ, ਪਾਈਆ ਤੋਂ ਉੱਤੋਂ ਵੱਧ ਨਹੀਂ ਆਪਾਂ ਕਹਿ ਸਕਦੇ, ਪਾਈਆ।
ਨਹੀਂ ਜੀ, ਵੱਧ ਨਹੀਂ।
ਠੀਕ ਆ।
ਹਾਂਜੀ,
ਤੇ ਗਾੜ ਤਕਰੀਬਨ ਕਿੰਨੀ ਕੁ ਹੈਗੀ ਇਹਦੀ ਵੀ?
ਗਾੜ ਕਿਲੋ ਡੇਢ ਕਿਲੋ ਜੀ, ਕਿਲੋ ਕੀ ਦਾ।
ਕਿਲੋ ਕੀ ਹੈ ਨਾ?
ਹਾਂਜੀ, ਛਾੜ ਜ਼ਿਆਦੀ ਹੈ ਜੀ।
ਠੀਕ ਆ, ਪਿੱਛੇ ਸਾਰਾ ਦੁੱਧ ਹੈਗਾ, ਮਗਰਲੇ ਥਣਾਂ 'ਚ ਜ਼ਿਆਦਾ ਦੁੱਧ ਆ।
ਹਾਂਜੀ ਹਾਂਜੀ,
ਉਹ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ। ਅਗਲਾ ਥਣ ਜਿਹੜਾ ਬਹਿਣੀ ਵਾਲਾ ਥਣ ਹੈਗਾ, ਉਹਦੇ 'ਚ ਪਾਈਆ ਕਿ ਜਿਹੜਾ ਦੁੱਧ ਆਉਂਦਾ ਹੈਗਾ, ਤੇ ਪਰਲਾ ਜਿਹੜਾ ਪਰਲੇ ਥਣ ਜਿਹੜਾ ਉਲਟ ਬਹਿਣੀ ਵਾਲਾ ਅਗਲਾ ਥਣ, ਉਹਦੇ 'ਚ ਦੁੱਧ ਪੂਰਾ।
ਹੁਣ ਜਦੋਂ ਦੁੱਧ ਪੂਰਾ ਉਹ ਤਾਂ ਅੱਧਾ ਕਿਲੋ ਦੁੱਧ ਆਊਗਾ, ਅੱਧੇ ਤੋਂ ਜ਼ਿਆਦਾ ਆਊਗਾ।
ਠੀਕ ਆ, ਅੱਸੀ ਦੇ ਵਿੱਚੋਂ ਮਾਨਤਾਨ ਹੈਗਾ ਹਨਾ।
ਤਿੰਨ ਹਜ਼ਾਰ ਛੱਡ ਦਾਂਗੇ।
ਠੀਕ ਆ, ਤਿੰਨ ਹਜ਼ਾਰ ਦੀ ਛੋਟ ਵੀ ਹੋ ਜਾਏਗੀ।
ਹਾਂਜੀ,
ਕੱਦ ਕਾਠੀ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਆ, ਵੱਡੇ ਕੱਦ ਕਾਠ ਦੇ ਵਿੱਚ ਹੈਗੀ ਆ। ਸੋ ਤੁਸੀਂ ਬਾਈ ਹੈਪੀ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਿਹੜੀ ਆ ਦੋਸਤੋ ਸੌਦੇ ਦੀ ਗੱਲਬਾਤ ਹੈਗੀ ਫੋਨ ਤੇ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਵੀਰ ਹੈਪੀ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ, ਕੀ ਡਿਟੇਲ ਇਹਦੀ?
ਇਹ ਵੀਰ ਜੀ ਤੀਜੇ ਸੂਆ ਸੂਈ ਆ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ, ਇਹਨੂੰ ਅੱਜ ਪੰਜ ਤੋਂ ਛੇ ਦਿਨ ਹੋ ਗਏ ਸੂਈ।
ਹਾਂਜੀ, ਠੀਕ ਆ ਜੀ, ਪੰਜ ਤੋਂ ਛੇ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਕੱਟਾ ਵਾ ਜੀ।
ਠੀਕ ਆ ਜੀ, ਬਾਰਾਂ ਕਿੰਨਵਾਂ ਸੂਈ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ ਦੋਸਤੋ।
ਹਾਂਜੀ,
ਆ ਲਓ, ਆਹ ਫੇਸ ਦੀ ਕੁਆਲਿਟੀ ਆ, ਆਹ ਫੇਸ ਦੀ ਕੁਆਲਿਟੀ ਆ ਦੋਸਤੋ। ਆਹ ਹਵਾਨੇ ਦੀ ਬਣਤਰ ਵੇਖੋ। ਬੱਚਾ ਮਗਰ ਕੱਟੀ ਹੈ ਨਾ?
ਨਹੀਂ, ਕੱਟਾ ਜੀ ਮਗਰ।
ਕੱਟਾ ਮੇਲ ਕਾਫ ਆ, ਮੇਲ ਕਾਫ ਆ ਸੱਜਣੋ, ਤੁਸੀਂ ਬਿਲਕੁਲ ਧਿਆਨ ਦੇ ਨਾਲ ਵੇਖ ਲਓ।
ਹਾਂਜੀ,
ਵਿੱਥਾਂ ਵਿਰਲਾ ਜਿਹੜੀਆਂ ਹੈਗੀਆਂ ਬਰਾਬਰ ਤਾਂ ਪੂਰੀ ਹੈਗੀ, ਥਣਾਂ ਦੇ ਵਿੱਚ ਕੋਈ ਵਾਧ ਘੱਟ ਨਹੀਂ ਹੈਗੀ। ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣਾ ਚਾਹੂੰਗਾ, ਬੈਕ ਸਾਈਡ ਤੋਂ ਵੇਖੋ। ਤੇ ਇਹਨੂੰ ਵੀ ਖੋਲ ਲਈਏ ਵੀਰ, ਵਿਖਾ ਦਿਓ ਖੋਲ ਕੇ ਇਹਨੂੰ ਤੋੜ ਕੇ। ਤੀਜਾ ਸੂਆ ਸੂਈ ਆ, ਤੇ ਬਾਕੀ ਚੁਆਈ ਚੁਈ ਵਧੀਆ ਇੱਕ ਨੰਬਰ ਆ ਜੀ।
ਇੱਕ ਨੰਬਰ ਚਵਾਈ, ਕੋਈ ਪੂਛ ਨਹੀਂ, ਕੋਈ ਥਣ ਬਾਦ ਘੱਟ ਨਹੀਂ ਜੀ।
ਠੀਕ ਆ, ਚੁਆਈ ਇੱਕ ਨੰਬਰ ਆ ਦੋਸਤੋ। ਬਾਕੀ ਆਪਦੀ ਤਸੱਲੀ ਲਈ ਤੁਸੀਂ ਇੱਕ ਦੋ ਡੰਗ ਜਿਹੜਾ ਤਿੰਨ ਡੰਗ ਇੱਥੇ ਪਹੁੰਚ ਕੇ ਵਿਜ਼ਿਟ ਕਰਕੇ ਤਸੱਲੀ ਤੁਸੀਂ ਆਪ ਕਰ ਸਕਦੇ ਜੇ। ਆਹ ਲਓ, ਲਿਓ ਜੀ, ਆ ਲਓ, ਬਿਲਕੁਲ ਜਿਹੜਾ ਪੱਧਰ ਲੇਵਾ ਥਣ ਤੇ ਮੁੱਠੀ ਵਾਲਾ ਥਣ ਦੋਸਤੋ। ਤੇ ਚੁਆਈ ਵੀ ਰਹਿੰਦੇ ਦੋ ਡੰਗ ਦੀ ਕਿੰਨੀ ਕੁ ਹੈਗੀ ਆ?
ਦਸ ਕਿਲੋ ਦੁੱਧ ਤਿਆਰ ਹੈ ਜੀ, ਬੌਲਾ ਕਿਲੋ ਦੁੱਧ ਕਿਲੋ, ਛੇ ਮਾਹ ਹੋ ਗਿਆ ਸੂਈ ਨੂੰ।
ਛੇਵਾਂ ਦਿਨ ਹਨਾ ਬਹੁਤ।
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਚਵਾ ਗਈ।
ਠੀਕ ਆ, ਹੁਣ ਬਿਲਕੁਲ ਦਸ ਲੀਟਰ ਹਨਾ।
ਦਸ ਲੀਟਰ ਤਿਆਰ ਹੈ ਜੀ।
ਠੀਕ ਆ ਜੀ, ਆ ਲਓ ਦਸ ਕਿਲੋ ਜਿਹੜਾ ਨੈਟ ਦੋਸਤੋ ਤਿਆਰ ਹੈਗਾ। ਤੇ ਬਾਈ ਹੈਪੀ, ਇਹਦਾ ਮੁੱਲ ਕਿੰਨਾ ਰੱਖਿਆ ਹੋਇਆ?
ਇਹਦਾ ਪਝੱਤਰ ਹਜ਼ਾਰ ਤੋਂ ਛੋੜ ਕਰਾਂਗੇ।
ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਹੋ ਜਾਏਗੀ ਖੁੱਲ੍ਹ ਕੇ ਜੀ, ਗੁੰਜਾਇਸ਼?
ਹਾਂਜੀ, ਦੋ ਹਜ਼ਾਰ ਛੱਡ ਦਿਆਂਗੇ।
ਠੀਕ ਆ, ਦੋ ਹਜ਼ਾਰ।
ਹਾਂਜੀ,
ਠੀਕ ਆ, ਪਝੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਦੋ ਹਜ਼ਾਰ ਰੁਪਈਆ ਵੀਰ ਨੇ ਲੈਸ ਕਰ ਦਿੱਤਾ ਹੈਗਾ ਮੌਕੇ ਤੇ। ਬਾਕੀ ਤੁਸੀਂ ਆਓ, ਆਪਣੀ ਨਰਕ ਪਰਖ ਜਦੋਂ ਤੁਸੀਂ ਆਪ ਹੀ ਕੀਤੀ, ਹੋ ਸਕਦਾ ਵੀ ਥੋੜ੍ਹਾ ਬਹੁਤਾ ਮਾਨਤਾਨ ਹੋਰ ਵੀ ਹੋ ਸਕਦਾ ਹੋਵੇ, ਤੇ ਬਾਕੀ ਉਹ ਤੁਹਾਡਾ ਆਉਣ ਦੇ ਉੱਪਰ ਡਿਪੈਂਡ ਹੈਗਾ। ਅਡਰ ਦੀ ਕੁਆਲਿਟੀ ਖੂਬਸੂਰਤ ਹੈਗੀ ਆ ਬਿਲਕੁਲ, ਜਿਹੜੀ ਸ਼ੇਪ ਹੈਗੀ ਦੋਸਤੋ ਸੂਹ ਤੋਂ ਲੈ ਕੇ ਬਿਲਕੁਲ ਹਵਾਨੇ ਧੁੰਨ ਤੱਕ ਜਿਹੜੀ ਆ ਸ਼ੇਪ ਦੋਸਤੋ ਜਿਹੜੀ ਮੱਝ ਦੇ ਅਡਰ ਦੀ ਕੁਆਲਿਟੀ ਦੀ ਬਣਦੀ ਪਈ ਆ, ਤੁਸੀਂ ਜ਼ਰੂਰ ਵੇਖ ਲਓ। ਪਿੰਡਾ ਪੁੰਡਾ ਬਹੁਤ ਵਧੀਆ ਹੈਗਾ, ਬਰੀਕ ਚਮੜੀ ਦੇ ਵਿੱਚ ਆ। ਠੀਕ ਆ, ਇਸ ਤੋਂ ਬਾਅਦ ਵੀਰ ਜੀ ਆਪਣੇ ਕੋਲ ਆ ਨੀਲੀ ਰਾਵੀ ਦੀ ਆ ਗਈ, ਗ੍ਰੇਡਡ ਆ ਗਈ ਜੀ।
ਇਹ ਨੀਲੀ ਦਾ ਵੀ ਆ ਗਈ। ਹਾਂਜੀ,
ਠੀਕ ਆ, ਆ ਗ੍ਰੇਡਡ ਦੇ ਵਿੱਚ ਜਿਹੜੀ ਦੋਸਤੋ ਅੱਗੇ ਮੱਝ ਵੀਰ ਉਹਨਾਂ ਦੇ ਕੋਲ ਹੈਗੀ ਆ, ਇਨਫੋਰਮੇਸ਼ਨ ਆਪਾਂ ਜਾਣ ਲੈਂਦੇ ਕੀ ਹੈਗੀ ਆ। ਇਹ ਕਿੰਨੇ ਕੁ ਦਿਨ ਦੀ ਸੂਈ ਆ ਵੀਰ?
ਇਹਨੂੰ ਵੀ ਪੰਜ ਛੇ ਦਿਨ ਹੋ ਗਏ ਸੂਈ ਨੂੰ ਜੀ।
ਪੰਜ ਤੋਂ ਛੇ ਦਿਨ ਹੋ ਗਏ।
ਹਾਂਜੀ,
ਠੀਕ ਆ, ਬੱਚਾ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਵੀ ਕੱਟਾ ਹੈ ਜੀ।
ਮੇਲ ਕਾਫ ਆ, ਮੇਲ ਕਾਫ ਆ ਦੋਸਤੋ ਇਸ ਦੇ ਮਗਰ।
ਹਾਂਜੀ,
ਤੇ ਸੂਈ ਨੂੰ ਕਿੰਨੇ ਕੁ ਦਿਨ? ਆਪਾਂ ਛੇ ਕੁ ਦਿਨ ਹੋ ਗਏ ਨੈਟ।
ਇਹਨੂੰ ਛੇ ਦਿਨ ਹੋ ਗਏ ਜੀ। ਹਾਂਜੀ, ਦਸ ਕਿਲੋ ਦੁੱਧ ਤਿਆਰ ਹੈ ਜੀ, ਤਿਆਰ ਹੈ ਜੀ।
ਦੁੱਧ ਕਿੰਨਾ ਕੁ ਤਿਆਰ ਵੀ? ਦਸ ਲੀਟਰ ਆ ਜੀ। ਠੀਕ ਆ, ਆ ਵੇਖੋ ਬਿਲਕੁਲ ਦਸ ਕਿਲੋ ਜਿਹੜਾ ਦੁੱਧ ਤਿਆਰ ਆ ਦੋਸਤੋ। ਥਣਾਂ ਦੀ ਕੁਆਲਿਟੀ, ਹਵਾਨੇ ਦੀ ਜਿਹੜੀ ਹੈਗੀ ਹੈ ਬਣਤਰ, ਉਹ ਤੁਹਾਡੇ ਸਾਹਮਣੇ ਆ। ਤੇ ਚਵਾਈ ਇਹਦੀ ਕੀਤੀ ਹੈ ਕਿ ਕਰਨੀ ਹੈ ਜੇ?
ਨਹੀਂ, ਕਰਨ ਵਾਲੀ ਨਹੀਂ ਚਵਾਈ।
ਇਹਦੀ ਕਰਨ ਵਾਲੀ ਹੈ ਚਵਾਈ।
ਹਾਂਜੀ, ਲੇਵੇ ਥੋੜੀ ਨਿੱਗਰ ਆ, ਦੁੱਧ ਦਸ ਕਿਲੋ ਤਿਆਰ ਹੈ ਜੀ।
ਠੀਕ ਆ, ਠੀਕ ਆ, ਬਿਲਕੁਲ ਜਿਵੇਂ ਕਹਿ ਲਈਏ ਵੀ ਧਾਰ ਹੈ ਮੋਟੀ ਹੈ ਨਾ, ਕਿਸੇ ਤਰ੍ਹਾਂ ਦੇ ਭੂਰ ਛੱਟਾ ਤਾਂ ਨਹੀਂ ਹੈਗਾ ਗਾ।
ਮੈਂ ਕਹਿੰਦਾ ਮੋਟੇ ਨਹੀਂ, ਕੋਈ ਭੋਸ਼ਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਠੀਕ ਆ, ਆਹ ਫੇਸ ਦੀ ਕੁਆਲਿਟੀ ਵੇਖੋ। ਸੂਆ ਵੀ ਤੀਜਾ ਜੀ।
ਹਾਂਜੀ, ਤੀਜਾ ਸੂਆ ਸੂਈ ਜੀ।
ਅੱਛਾ, ਆਹ ਫੇਸ ਦੀ ਕੁਆਲਿਟੀ ਹੈ। ਅਗਲੇ ਪੈਰਾਂ ਦੇ ਜਵਾਬ ਹੈਗਾ, ਮਗਰਲੇ ਪੈਰ ਜਿਹੜੇ ਤੁਹਾਨੂੰ ਦੋਸਤੋ ਧੋਤੇ ਨਜ਼ਰ ਆ ਜਾਣਗੇ ਬਿਲਕੁਲ ਨਾਰਮਲੀ। ਤੇ ਖੋਲ ਕੇ ਵੀਰੇ ਨੂੰ ਵੀ ਬਾਹਰ ਕੱਢ ਕੇ ਦਿਖਾ ਦਈਏ। ਆ ਲਓ ਜੀ, ਬਿਲਕੁਲ ਗ੍ਰੇਡਡ ਦੇ ਵਿੱਚ ਆ ਦੋਸਤੋ। ਜੇਕਰ ਤੁਸੀਂ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ, ਨੀਲੀ ਰਾਵੀ ਨੂੰ ਵੀ ਬਹੁਤ ਪਸੰਦ ਕਰਦੇ, ਪੰਜ ਕਲਿਆਣੀ ਮੱਝਾਂ ਵੀ ਬਹੁਤ ਪਸੰਦ ਕਰਦੇ ਹੋ, ਗ੍ਰੇਡਡ ਦੇ ਵਿੱਚ ਜਿਹੜੀ ਤੁਹਾਨੂੰ ਇਹ ਮੱਝ ਮਿਲ ਜਾਵੇਗੀ। ਤੀਜਾ ਸੂਆ ਸੂਈ ਆ ਦੋਸਤੋ, ਨੈਟ ਜਿਹੜਾ ਦਸ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਹੈਗਾ, ਛੇਆਂ ਦਿਨਾਂ ਦੀ ਸੂਈ ਆ। ਠੀਕ ਹੈ ਜੀ। ਤੇ ਮੁੱਲ ਬਾਈ ਹੈਪੀ ਇਹਦਾ ਕਿੰਨਾ ਕਰਤਾ ਵੀਰ?
ਇਹਦਾ ਪੈਂਹਠ ਹਜ਼ਾਰ ਰੁਪਇਆ ਜੀ।
ਪੈਂਹਠ ਹਜ਼ਾਰ ਆ ਜੀ।
ਹਾਂਜੀ, ਦੋ ਹਜ਼ਾਰ ਛੱਡ ਦਿਆਂਗੇ।
ਠੀਕ ਹੈ ਜੀ, ਦੋ ਹਜ਼ਾਰ ਜਿਹੜੀ ਦੋਸਤੋ ਇਸ ਦੇ ਵਿੱਚ ਵੀ ਛੋਟ ਹੈਗੀ ਆ।
ਹਾਂਜੀ।
ਠੀਕ ਹੈ ਜੀ, ਠੀਕ ਆ। ਇਸ ਤੋਂ ਬਾਅਦ ਵੀਰ ਆਪਣੇ ਕੋਲ ਐਨੀਮਲ ਹੋਰ ਜਿਹੜੇ ਵਹਿੜਾਂ ਦੇ ਵਿੱਚ ਵਿਕਾਊ, ਵਹਿੜਾਂ ਵੀ ਵਿਕਾਊ ਨੇ।
ਹਾਂਜੀ ਹਾਂਜੀ, ਦੋ ਵੈੜਾਂ ਜੀ।
ਆ ਸਾਹੀਵਾਲ ਦੇ ਵਿੱਚ ਆ ਗਈ ਜੀ।
ਹਾਂਜੀ, ਸ਼ਾਹੀ ਵਾਲਾ ਜੀ।
ਠੀਕ ਹੈ ਜੀ, ਕਰੀਏ ਇਨਫੋਰਮੇਸ਼ਨ ਸਾਂਝੀ ਵੀਰੇ ਦੀ।
ਇਹ ਵੀ ਜੀ ਦੂਜੇ ਸੂਏ ਸੂਣਾ ਹੈ ਜੀ।
ਅੱਜ ਸੂਣਾ ਹੈ ਨਾ?
ਹਾਂਜੀ।
ਠੀਕ ਆ। ਦੂਜਾ ਸੂਆ ਜਿਹੜਾ ਦੋਸਤੋ ਸੈਕਿੰਡ ਟਾਈਮਰ ਅੱਗੇ ਸੂਣ ਜਾ ਰਹੀ ਆ, ਤਾਂ ਸੈਕਿੰਡ ਲੈਕਟੇਸ਼ਨ ਦੇ ਵਿੱਚ ਅੱਗੇ ਬਿਲਕੁਲ ਸੂਣ ਜਾ ਰਹੀ ਆ। ਸਿਰੋਂ ਘੋਨੀ ਬਿਲਕੁਲ ਤੁਸੀਂ ਵੇਖੋਗੇ ਸਾਹੀਵਾਲ ਦੀ ਜਿਹੜੀ ਦੋਸਤੋ ਇਹ ਵਹਿੜ ਆ, ਤੇ ਅਡਰ ਦੀ ਕੁਆਲਿਟੀ ਜਿਹੜੀ ਆ ਹੈਗੀ, ਇਹ ਵੇਖੋ, ਥਣ ਹਵਾਨਾ ਚੰਗਾ ਲੱਗਾ। ਤੇ ਦਿਨ ਕਿੰਨੇ ਕੁ ਵੀਰ ਹੈਪੀ ਨੇ ਲੈ ਜਾਣੇ ਇਸ ਸੂਣ ਚ?
ਇਹ ਸੱਤ ਤੋਂ ਅੱਠ ਦਿਨ ਲੈ ਜੂਗੀ ਜੀ।
ਹਾਂਜੀ, ਹਫਤਾ ਲੈ ਜਾਊਗੀ ਇੱਕ।
ਸੱਤ ਅੱਠ ਦਿਨ ਲੈ ਜੂਗੀ। ਹਾਂਜੀ, ਇੱਕ ਹਫ਼ਤਾ ਲੈ ਜੂਗੀ।
ਠੀਕ ਆ ਜੀ। ਬਾਕੀ ਸੀਲ ਸਲਾ ਕੇ ਠੰਡੀ ਠੁੰਡੀ ਪੂਰੀ ਹੈ ਜੀ।
ਹਾਂਜੀ, ਠੰਡੀ ਸੀਲ ਹੈ ਜੀ।
ਥਣਾ ਤੁਹਾਨੂੰ ਹੱਥੋਂ ਤੋਂ ਲਾਇਆ ਜਾਂ ਕੋਈ ਔਰਤ ਨਹੀਂ ਕਰਦੀ ਕਰੇ, ਵੰਗਾ ਪਾ ਕੇ ਨਾ ਨਿਆਣਾ ਪਾਉਣਾ ਪੈਂਦਾ।
ਵੰਗਾ ਪਾ ਕੇ ਜੀ, ਵੰਗਾ ਪਾ, ਹਾਂਜੀ, ਕੋਈ ਸੁਣਾ। ਹਾਂਜੀ।
ਠੀਕ ਹੈ ਜੀ, ਵੰਗਾ ਪਾ ਕੇ ਨਿਆਣਾ ਪਾ ਕੇ ਤੁਸੀਂ ਜਿਹੜਾ ਦੋਸਤੋ ਈਜ਼ੀਲੀ ਜਿਹੜੀ ਇਸ ਦੀ ਚੁਆਈ ਕਰ ਸਕਦੇ ਜੇ। ਤੇ ਬਾਈ ਇਹਦਾ ਮੁੱਲ ਕਿੰਨਾ ਬਾਈ ਕਰਦੇ ਪਏ?
ਇਹਦਾ ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਪੈਂਤੀ ਦੇ ਵਿੱਚੋਂ ਜੀ।
ਤੇਤੀ ਦੀ ਦੇ ਦਾਂਗੇ। ਦੁੱਧ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਤਿਆਰ ਕੀ, ਸੋਲਾਂ ਸਤਾਰਾਂ ਕਿਲੋ ਚੋਊ।
ਠੀਕ ਹੈ ਜੀ, ਪੈਂਤੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਦੋ ਹਜ਼ਾਰ ਆ, ਉਹ ਮਾਨਤਾਨ ਤੁਹਾਡਾ ਹੋ ਜਾਊਗਾ ਘਰ ਪਹੁੰਚਿਆਂ ਦਾ। ਇੱਕ ਵਾਰੀ ਮੈਂ ਖੋਲ ਕੇ ਤੁਹਾਨੂੰ ਤੋਰ ਕੇ ਦਿਖਾਉਣਾ, ਕੋਈ ਬਾਤ ਘੱਟ ਜੇ ਤੁਹਾਨੂੰ ਨਜ਼ਰ ਆਵੇ ਤੁਸੀਂ ਉਹ ਵੀ ਬਿਲਕੁਲ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਵੇਖ ਸਕਦੇ ਜੇ। ਨਰਖ ਪਰਖ ਜਿਹੜੀ ਹੈਗੀ ਆ ਦੋਸਤੋ ਤੁਸੀਂ ਆਪ ਨੇ ਆ ਕੇ ਕਰਨੀ ਹੈਗੀ ਘਰੇ, ਕਿਉਂਕਿ ਪਸ਼ੂ ਵਪਾਰ ਦਾ ਕੰਮ ਜਿਹੜਾ ਹੈਗਾ ਦੋਸਤੋ, ਵਪਾਰੀ ਵੀਰ ਨੇ ਅੱਗੋਂ ਪਸ਼ੂ ਲੈ ਕੇ ਆਉਣਾ ਹੁੰਦਾ, ਤੇ ਬਾਕੀ ਅੱਗੋਂ ਜੇ ਕਿਸੇ ਨੇ ਵੀ ਲੈ ਕੇ ਜਾਣਾ ਆਪਦੀ ਸੋਚ ਸਮਝ ਤੇ ਨਰਕ ਪਰਖ ਕਰਕੇ ਤੁਸੀਂ ਆਪ ਲੈ ਕੇ ਜਾਣਾ। ਬਾਈ ਇਹਨੂੰ ਖੋਲ ਕੇ ਮਾੜਾ ਤੋਰ ਕੇ। ਆਹ ਲਓ ਜੀ, ਅਡਰ ਦੀ ਕੁਆਲਿਟੀ ਆਹ ਹੈਗੀ ਹੈ ਦੋਸਤੋ, ਬਿਲਕੁਲ ਤੁਹਾਡੇ ਸਾਹਮਣੇ ਆ। ਤੋਰ ਲਓ ਜੀ।
ਠੀਕ ਹੈ, ਪੈਂਤੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਮਾਨਤਾਨ ਹੋ ਜਾਏਗਾ।
ਹਾਂਜੀ।
ਠੀਕ ਆ। ਇਸ ਤੋਂ ਬਾਅਦ ਆ ਆ ਗਈ ਆਪਣੇ ਕੋਲ ਵੀਰ ਅੱਗੇ ਵੈੜ।
ਹਾਂਜੀ।
ਇਹ ਤਾਜ਼ੀ ਸੂਈ ਹੈ ਨਾ ਜੀ?
ਨਹੀਂ, ਇਹਨੂੰ ਮਹੀਨਾ ਹੈਗਾ ਸੀ ਜੀ।
ਇੱਕ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਠੀਕ ਆ। ਆ ਵਿਖਾਈਏ ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਵੱਛੀ ਆ ਜੀ ਮਗਰ।
ਮਗਰ ਵੱਛੀ ਆ ਗਈ। ਆ ਵੇਖੋ ਦੋਸਤੋ ਡੱਬੀ ਵੱਛੀ, ਤੇ ਸਮਾਂ ਜਿਹੜਾ ਇੱਕ ਮੰਥ ਦਾ ਹੋ ਗਿਆ, ਇੱਕ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਚੁਬਾਈ ਵੱਲੋਂ ਹਜੇ ਤਕਰੀਬਨ ਸਾਰੇ ਪਸ਼ੂ ਖੜੇ ਸੀਗੇ।
ਹਾਂਜੀ ਹਾਂਜੀ।
ਅੱਛਾ, ਆਹ ਲਓ, ਆਹ ਅਡਰ ਦੀ ਕੁਆਲਿਟੀ ਆ ਦੋਸਤੋ, ਥਣ ਥੁਣ ਚੰਗਾ, ਮੁੱਠੀ ਵਾਲਾ ਥਣ। ਤੇ ਚੁਬਾਈ ਇਹਦੀ ਵੀਰ ਕਿੰਨੀ ਕਰਦੇ ਪਏ ਆ?
ਹਾਂਜੀ।
ਚੁਬਾਈ ਕਿੰਨੀ ਕੁ?
ਨੌ ਕਿਲੋ ਦੁੱਧ ਹੈ ਥੱਲੇ।
ਨੌ ਲੀਟਰ ਹੈਗਾ।
ਹਾਂਜੀ।
ਠੀਕ ਹੈ। ਤੇ ਕੀ ਭਾਅ ਬਾਜ਼ਾਰ ਦਾ ਹੈਗਾ ਜੀ?
ਇਹਦਾ ਬਾਈ ਹਜ਼ਾਰ ਚ ਮਾਨਤਾਨ ਕਰ ਦਿਓ।
ਬਾਈ ਦੇ ਵਿੱਚੋਂ।
ਹਾਂਜੀ।
ਠੀਕ ਹੈ, ਠੀਕ ਆ।
ਹਜ਼ਾਰ ਛੱਡ ਦਿਓ।
ਬਾਈ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਮਾਨਤਾਨ ਹੋ ਜਾਏਗਾ। ਆਹ ਫੇਸ ਕੁਆਲਿਟੀ। ਤੇ ਸੂਆ ਕਿੰਨਵਾਂ ਵੀਰ ਸੂਈ ਸੀਗੇ?
ਦੂਜੇ ਜੀ।
ਦੂਜਾ ਸੂਆ ਦੋਸਤੋ ਸੂਈ ਆ। ਇਹ ਵੀ ਦਿਖਾ ਦਈਏ ਵੀਰ ਆਪਾਂ ਖੋਲ ਕੇ ਬਾਹਰ। ਦੂਜਾ ਸੂਆ ਜਿਹੜਾ ਦੋਸਤੋ ਸੂਈ ਆ, ਤੇ ਬਾਈ ਹਜ਼ਾਰ ਜਿਹੜਾ ਦੋਸਤੋ ਮਾਨਤਾਨ ਆ ਬਾਈ ਹਜ਼ਾਰ ਦੇ ਵਿੱਚੋਂ ਹੋ ਜਾਏਗਾ। ਆਹ ਵੇਖੋ, ਬਿਲਕੁਲ ਚੰਗਾ ਥਣ ਆ ਦੋਸਤੋ, ਅਡਰ ਦੀ ਕੁਆਲਿਟੀ ਵਧੀਆ, ਤੇ ਨੌ ਲੀਟਰ ਜਿਹੜਾ ਦੁੱਧ ਆ ਤੇ ਬਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ। ਸੋ ਕਿਸੇ ਵੀ ਘਰੇਲੂ ਵੀਰ ਨੇ ਖਾਸ ਤੌਰ ਤੇ ਦੋਸਤੋ ਇੰਨੇ ਕੁ ਪੈਸੇ ਖਰਚ ਕਰਨੇ ਹੋਣ ਤੇ ਬਾਈ ਹੈਪੀ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵੀਰ ਹੈਪੀ, ਇੱਕ ਸੰਪਰਕ ਨੰਬਰ ਜਿਹੜੇ ਆਪਣੇ ਕੰਟੈਕਟ ਕਰਨਾ ਜਿੱਥੇ ਵੀਰਾਂ ਨੇ, ਨੰਬਰ ਜ਼ਰੂਰ ਦਈਏ ਜੀ।
ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਹੈ, ਇੱਕ ਵਾਰੀ ਫਿਰ ਦੱਸ ਕੇ ਵੀਰ ਜੀ।
ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਹਾਂਜੀ, ਠੀਕ ਹੈ ਜੀ। ਬਾਕੀ ਵੀਰ ਜੀ ਪਸ਼ੂ ਆਪਣੇ ਕੋਲ normally daily by daily update ਹੁੰਦੇ ਰਹਿੰਦੇ ਆ, ਆਉਂਦੇ ਰਹਿੰਦੇ ਆ ਜੀ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ
ਜਿਹੋ ਜਿਹਾ ਵੀ ਕੋਈ ਕਿਸੇ ਦੀ ਕੋਈ ਵੀ ਚਾਹਵਾਨ ਹੋਵੇ, ਸੱਜਰ ਮੈਂ ਤੋਕੜੀਆਂ ਜਿਹੋ ਜਿਹਾ ਆਖੋ ਉਹੀ ਮਿਲ ਜੂਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਜਿਹੜੀ ਚੈੱਕ ਪਾਸ ਹੈਗੀ ਆ, ਥਣਾਂ ਦੀ ਚੈੱਕ ਪਾਸ ਆ। ਆ ਕਈ ਵਾਰ ਵੀਰ ਕੀ ਹੁੰਦਾ ਵੀ ਦੂਰ ਦੁਰਾਡੇ ਆ ਤੁਸੀਂ ਸੌਦਾ ਕਰਨਾ ਚਾਹੁੰਦੇ ਹੋਵੋ, ਆਨਲਾਈਨ ਸੌਦਾ ਵੀ ਕਰਨਾ। ਹਾਂਜੀ, ਆਨਲਾਈਨ ਸੌਦਾ ਵੀ ਕਰਨਾ ਤੇ ਧਾਰਾਂ ਦੀ ਚੈੱਕ ਪਾਸ ਆਪਾਂ ਤੁਹਾਨੂੰ ਕਰਵਾ ਦਿੰਦੇ ਆ। ਆਹ ਲਓ, ਆਹ ਮਗਰਲੇ ਥਣਾਂ ਦੀਆਂ ਧਾਰਾਂ ਜਿਹੜੀਆਂ ਹੈਗੀਆਂ ਦੋਸਤੋ, ਥਣਾਂ ਦੀਆਂ ਤੁਸੀਂ ਚੈੱਕ ਪਾਸ ਕਰ ਸਕਦੇ ਹੋ। ਬਿਲਕੁਲ ਮੋਟੀ ਉਂਗਲ ਜਿਹੀ ਧਾਰ ਹੈਗੀ ਆ। ਪਹਿਲੇ ਨੰਬਰ ਤੇ ਜਿਹੜੀ ਇਨਫੋਰਮੇਸ਼ਨ ਆਪਾਂ ਲਈ ਸੀ ਵੀਰ ਤੋਂ, ਉਸ ਮੱਝ ਦੀ ਜਿਹੜੀ ਦੋਸਤੋ ਇਹ ਚੁਆਈ ਹੈਗੀ ਆ ਮਗਰਲੇ ਥਣਾਂ ਦੀ। ਠੀਕ ਹੈ ਜੀ। ਆਹ ਅਗਲੇ ਥਣਾਂ ਦੀ ਆ ਜੀ।
ਠੀਕ ਆ ਜੀ, ਠੀਕ ਹੈ ਜੀ।
ਵੀ ਇਦਾਂ ਹੀ ਜਿੱਦਾਂ
ਆ ਦੂਜੇ ਨੰਬਰ ਤੇ ਜਿਹੜਾ ਬੱਚਾ ਸੀ ਦੋਸਤੋ, ਆ ਮੇਲ ਕਾਫ ਸੀਗਾ, ਉਹ ਛੱਡਿਆ ਥੱਲੇ। ਇਹ ਵੀ ਜਿਹੜੀ ਆ ਚੈੱਕ ਪਾਸ ਹੈਗੀ ਆ ਦੋਸਤੋ, ਚਾਰੇ ਥਣਾਂ ਦੀ ਆਪਾਂ ਤੁਹਾਨੂੰ ਕਰਵਾ ਦੇਣੀ ਆ। ਆਨਲਾਈਨ ਸੌਦੇ ਤੋਂ ਦੋਸਤੋ ਇਹ ਹੁੰਦਾ ਵੀ ਤੁਸੀਂ ਜੇਕਰ ਘਰੇ ਨਹੀਂ ਵਿਜ਼ਿਟ ਕਰ ਸਕਦੇ, ਦੂਰ ਦਰਾਡੇ ਬੈਠੇ ਹੋ, ਚੀਜ਼ ਪਸੰਦ ਆ ਤੁਹਾਡੇ ਤੇ ਖਾਤੇ 'ਚ ਪੈਸੇ ਪਾ ਕੇ ਤੁਸੀਂ ਜਿਹੜੀ ਚੀਜ਼ ਲੈ ਕੇ ਵੀ ਜਾ ਸਕਦੇ ਹੋ। ਬਾਕੀ ਮੇਰਾ ਜ਼ਿਆਦਾ ਕਹਿਣਾ ਇਹੋ ਹੁੰਦਾ ਵੀ ਜਦੋਂ ਟਾਈਮ 'ਚੋਂ ਟਾਈਮ ਕੱਢ ਕੇ ਆਪਣਾ ਘਰੇ ਵਿਜ਼ਿਟ ਕੀਤੀ ਜਾਵੇ, ਦੋ ਟਾਈਮ ਇੱਕ ਟਾਈਮ ਦੀ ਚੁਆਈ ਆਪਦੇ ਹੱਥੀਂ ਜ਼ਰੂਰ ਕੀਤੀ ਜਾਵੇ। ਉਸ ਤੋਂ ਬਾਅਦ ਜਿਹੜਾ ਸੌਦਾ ਕਰ ਲੈਂਦੇ ਹੋ, ਉਹਦੇ 'ਚ ਕੋਈ ਕਿੰਤੂ ਪਰੰਤੂ ਕੋਈ ਸ਼ੰਕਾ ਨਹੀਂ ਰਹਿੰਦੀ ਗੀ ਕਿਸੇ ਓਨਰ ਨੂੰ, ਖਰੀਦਣ ਵਾਲੇ ਨੂੰ, ਅੱਗੇ ਵੇਚਣ ਵਾਲੇ ਨੂੰ ਵੀ। ਸੋ ਚੰਗੇ ਸੀਲ ਸਲੱਗ ਪਸ਼ੂ ਦੀ ਚੰਗੀ ਨਿਸ਼ਾਨੀ ਹੁੰਦੀ ਹੈ ਦੋਸਤੋ। ਬਾਕੀ ਚਾਰੇ ਥਣਾਂ ਦੀ ਤਸੱਲੀ ਦੇ ਨਾਲ ਆਪਾਂ ਚੈੱਕ ਪਾਸ ਕਰਾ ਦੇਣੀ ਆ ਤੁਹਾਨੂੰ, ਉਸ ਤੋਂ ਬਾਅਦ ਤੁਸੀਂ ਆਪਦਾ ਘਰੇ ਪਹੁੰਚ ਕਰ ਲਿਓ ਬਾਈ ਹੋਰਾਂ ਦੇ। ਆਹ ਲਓ ਦੋਸਤੋ, ਅਗਲੇ ਥਣਾਂ ਦੀ ਚੁਆਈ ਵੇਖੋ, ਬਹੁਤ ਕਮਾਲ ਦੀ ਜਿਹੜੀ ਚੁਆਈ ਆ ਦੋਸਤੋ, ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਵੀ ਆਉਂਦੀ ਹੋਵੇਗੀ ਤੇ ਹੈ ਵੀ ਆ ਅਸਲ ਦੇ ਵਿੱਚ। ਅਗਲੇ ਥਣਾਂ ਦੀ ਚੁਆਈ ਜਿਹੜੀ ਤਕਰੀਬਨ ਤੁਸੀਂ ਵੇਖ ਰਹੇ ਹੋ ਦੋਸਤੋ, ਮੋਟੀ ਬਿਲਕੁਲ ਗੰਨੇ ਵਰਗੀ ਧਾਰ ਆ। ਤੇ ਆਹ ਵੇਖੋ ਮਗਰਲੇ ਥਣਾਂ ਦੀ ਚੁਆਈ।
ਮੈਂ ਭਲਾ ਨਹੀਂ ਹੋਏਗਾ ਵੀਡੀਓ ਇੱਕ ਸਾਈਡ ਤੇ ਨਾ ਦੇ
ਠੀਕ ਆ ਜੀ, ਆਹ ਲਓ,
ਬੱਚਾ ਲਾ ਦੇ ਉਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਸੋ ਤੀਜੇ ਨੰਬਰ ਵਾਲੀ ਜਿਹੜੀ ਗ੍ਰੇਡਡ ਸੀ ਦੋਸਤੋ, ਨੀਲੀ ਰਾਵੀ ਦੇ ਵਿੱਚ ਸੀਗੀ ਗ੍ਰੇਡਡ, ਤੇ ਉਸ ਦੀ ਜਿਹੜੀ ਚੁਆਈ ਆ ਉਹ ਵੀ ਤਕਰੀਬਨ ਚੈੱਕ ਪਾਸ ਤੁਸੀਂ ਦੇਖ ਲਓ। ਸਾਰੇ ਵੀਰ ਸਿਆਣੇ ਆ ਦੋਸਤੋ, ਸੂਝਵਾਨ ਨੇ, ਆਪਣੀਆਂ ਅੱਖਾਂ ਰਾਹੀਂ ਸਕੈਨ ਕਰ ਲਓ ਤੇ ਪਸੰਦ ਤੁਹਾਡੀ ਆਪਣੀ ਆ। ਜੇ ਪਸੰਦ ਹੋਵੇ ਚੀਜ਼, ਬਾਈ ਹੈਪੀ ਦੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਜਿਹੜੇ ਵੀਡੀਓ ਦੀ ਸਕਰੀਨ ਦੇ ਬਿਲਕੁਲ ਥੱਲੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ।
ਅਗਲੇ ਥਣਾਂ ਦੀ ਚੁਆਈ ਦੇਖੋ ਦੋਸਤੋ, ਆਹ ਵੇਖੋ, ਆਹ ਮਗਰਲੇ ਥਣਾਂ ਦੀ ਚੁਆਈ, ਆਹ ਲਓ, ਮੋਟੀ ਧਾਰਾ ਦੋਸਤੋ। ਤੇ ਚੁਆਈ ਵੀ ਇਹਦੀ ਬਾਈ ਹੈਪੀ ਜਿਵੇਂ ਦੋ ਕੁ ਮਿੰਟਾਂ ਦੇ ਵਿੱਚ ਬੰਦਾ ਕਰਕੇ ਉੱਠ ਸਕਦਾ।
ਹਾਂਜੀ ਹਾਂਜੀ।
ਹਾਂ
ਯਾਰ ਕਿੱਡੀ ਪੋਲੀ ਭੂ ਕਰਦੀ।
ਹਾਂ, ਆਹ ਲਓ, ਠੀਕ ਹੈ ਜੀ, ਠੀਕ ਹੈ ਭਰਾ ਜੀ।
ਠੀਕ ਹੈ।
ਬਹੁਤ ਸੋਹਣੀ ਕਮਾਲ ਦੀ ਚੁਆਈ ਹੈ ਨਾ ਜੀ।
ਰਾਈ ਸਾਰੀਆਂ ਬੜੀ।
ਹਾਂ, ਇਹ ਵੀ ਹੈ ਪੋਲੀ ਨਾ ਚੁਆਈ ਹੈ।
ਹਾਂਜੀ।
ਕਈ ਵਾਰ ਆਉਂਦਾ ਨਾ ਜੀ, ਕਈ ਵੀਰ ਕਹਿੰਦੇ ਹੁੰਦੇ ਵੀ ਥਣਾਂ ਦਾ ਕੋਈ ਸਾਈਜ਼ ਮੋਟਾ ਜਾਂ ਕੁਛ ਵੀ ਆ ਬਈ, ਧਣ ਧਾਰ ਕਰੜੀ ਆਉਂਦੀ ਆ।
ਇੱਧਰ ਦੇਖੋ ਜੀ।
ਹਾਂ ਹਾਂ,
ਚੱਲ
ਠੀਕ ਆ ਜੀ। ਆਹ ਲਓ ਮਿੱਤਰੋ। ਸੋ ਦੋਸਤੋ, ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਸੀਗੀ, ਤਕਰੀਬਨ ਬੱਚਾ ਛੱਡਿਆ ਥੱਲੇ, ਹਜੇ ਪਸਮਾ ਨਹੀਂ ਹੋਇਆਗਾ, ਤਕਰੀਬਨ ਇੱਕ ਅੱਧੇ ਮਿੰਟ ਤੱਕ ਪਸਮਾ ਹੋ ਜਾਏਗਾ, ਕਿਉਂਕਿ ਬਹੁਤੇ ਵੀਰਾਂ ਦੀ ਜਿਹੜੀ ਸ਼ੰਕਾ ਹੁੰਦੀ ਹੈ ਵੀ ਬੱਚਾ ਜ਼ਰੂਰ ਦਿਖਾ ਦਿਆ ਕਰੋ ਜਦੋਂ ਛੱਡਦੇ ਹੋ ਨਾਲ, ਤੇ ਬੱਚਾ ਬਿਲਕੁਲ ਆਪਾਂ ਤੁਹਾਨੂੰ ਦਿਖਾ ਦਿੱਤਾ ਨਾਲ। ਤੇ ਕਿਉਂਕਿ ਬਹੁਤ ਕੁਛ ਚੱਲੀ ਵੀ ਜਾਂਦਾ, ਮੱਝ ਕੋਈ ਹੋਰ ਹੁੰਦੀ ਤਾਂ ਬੱਚਾ ਕੋਈ ਹੋਰ ਹੁੰਦਾ ਨਾ ਬਾਈ, ਚੱਲੀ ਜਾਂਦਾ ਸਾਰਾ ਕੁਛ ਇੱਥੇ। ਤੇ ਪਰ ਬੱਚਾ ਜਿਹੜਾ ਲਾ ਦਿੱਤਾ ਤੇ ਆਹ ਲਓ, ਪਸਮਾ ਜਿਹੜਾ ਦੋਸਤੋ ਹੋ ਗਿਆ।
ਬਾਲਟੀ ਫੜਾ ਦੇ।
ਵੱਛੀ ਬਿਲਕੁਲ ਬੰਨਣ ਤੋਂ ਬਾਅਦ ਜਿਹੜੀ ਹੈ ਚਾਰੇ ਥਣਾਂ ਦੀ ਚੈੱਕ ਪਾਸ ਹੈਗੀ ਹੈ, ਥਣਾਂ ਦੇ ਆਪਾਂ ਤੁਹਾਨੂੰ ਕਰਕੇ ਦਿਖਾ ਦੇਣੀ ਹੈ। ਆਹ ਲਓ, ਆਹ ਲਓ ਜੀ, ਮਗਰਲੇ ਥਣਾਂ ਦੀ ਚੁਆਈ ਵੇਖੋ। ਸੋ ਕਿਸਾਨ ਵੀਰੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।